ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sk_ channel. ਅੱਜ ਦਾ ਆਪਣਾ gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰੋ ਜੀ। ਫਿਰ ਆਓ ਅੱਜ ਦੀ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਮਾਈ ਰਿਹਾ ਕਰਦੀ ਸੀ। ਕਹਿੰਦੇ ਉਸ ਦਾ ਪਤੀ ਜਿਹੜਾ ਸੀ ਉਹ ਪਹਿਲਾਂ ਹੀ ਅਕਾਲ ਚਲਾਣੇ ਕਰ ਗਿਆ ਸੀ। ਉਸ ਮਾਈ ਦੇ ਦੋ ਪੁੱਤਰ ਸਨ ਤੇ ਉਹਨਾਂ ਦਾ ਬੜਾ ਹੀ ਔਖਾ ਗੁਜ਼ਾਰਾ ਹੁੰਦਾ ਸੀ। ਉਹ ਉਹਨਾਂ ਨੂੰ ਬਹੁਤ ਹੀ ਔਖੇ ਹੋ ਕੇ ਪਾਲ ਰਹੀ ਸੀ। ਕਹਿੰਦੇ ਉਹ ਮਾਈ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਕੇ ਤੇ ਉਹਨਾਂ ਦਾ ਢਿੱਡ ਪਾਲਿਆ ਕਰਦੀ ਸੀ। ਹੌਲੀ ਹੌਲੀ ਪੁੱਤ ਜਵਾਨ ਹੋ ਗਏ ਤੇ ਹੁਣ ਉਹਨਾਂ ਨੇ ਵੀ ਕਮਾਇਆ ਕਰਨਾ, ਪਰ ਘਰ ਦੀ ਗਰੀਬੀ ਕਹਿੰਦੇ ਤਾਂ ਵੀ ਦੂਰ ਨਾ ਹੋਈ। ਇੰਨੇ ਮਾੜੇ ਹਾਲ ਸਨ ਵੀ ਜਿਹੜੇ ਸਰੀਰ ਤੇ ਕੱਪੜੇ ਪਾਏ ਸਨ ਨਾ, ਉਹ ਵੀ ਕਹਿੰਦੇ ਕਿਤੋਂ ਕਿਤੋਂ ਪਾਟੇ ਪਏ ਸਨ। ਕਹਿੰਦੇ ਰਾਹ ਚੋਂ ਜਦੋਂ ਲੰਘਿਆ ਕਰਨਾ ਤੇ ਲੋਕਾਂ ਨੇ ਉਹਨਾਂ ਨੂੰ ਵੇਖ ਕੇ ਮੂੰਹ ਮੋੜ ਲਿਆ ਕਰਨਾ, ਕਹਿਣਾ ਸਵੇਰੇ ਸਵੇਰੇ ਇਹ ਕਿੱਥੇ ਮੱਥੇ ਲੱਗ ਗਏ ਨੇ, ਸਾਰਾ ਦਿਨ ਹੀ ਸਾਡਾ ਜਿਹੜਾ ਉਹ ਭੈੜਾ ਜਾਵੇਗਾ। ਕਹਿੰਦੇ ਉਹਨਾਂ ਮਿਹਨਤ ਵੀ ਖੂਬ ਕਰਿਆ ਕਰਨੀ, ਪਰ ਘਰ ਦੀ ਪੂਰੀ ਤਾਂ ਵੀ ਨਹੀਂ ਪਿਆ ਕਰ। ਹੌਲੀ ਹੌਲੀ ਦਿਨ ਲੰਘਣ ਲੱਗੇ। ਹੁਣ ਉਹ ਜਿਹੜੀ ਮਾਈ ਸੀ ਉਹ ਬਜ਼ੁਰਗ ਹੋ ਗਈ। ਹੁਣ ਉਸਨੂੰ ਆਪ ਨੂੰ ਹੀ ਜਦੋਂ ਖਾਣ ਨੂੰ ਨਹੀਂ ਮਿਲਦਾ ਸੀ ਤਾਂ ਉਸਨੇ ਦਾਨ ਪੁੰਨ ਕਿੱਥੋਂ ਕਰਨਾ ਸੀ। ਕਹਿੰਦੇ ਇੱਕ ਸਵੇਰ ਹੋਈ ਤੇ ਉਹ ਮਾਈ ਅਕਾਲ ਚਲਾਣਾ ਕਰ ਗਈ। ਯਮਰਾਜ ਦੇ ਦੂਤ ਆਏ ਤੇ ਉਸਨੂੰ ਲੈ ਕੇ ਚਲੇ ਗਏ। ਜਦੋਂ ਲੈ ਕੇ ਗਏ ਤਾਂ ਯਮਰਾਜ ਨੇ ਕਿਹਾ ਵੀ ਇਸ ਮਾਈ ਦਾ ਲੇਖਾ ਜੋਖਾ ਕਰੋ। ਕਹਿੰਦੇ ਲੇਖਾ ਜੋਖਾ ਕਰਨ ਲੱਗੇ ਤੇ ਕਹਿੰਦੇ ਉਹਨਾਂ ਨੇ ਦੇਖਿਆ ਵੀ ਇਸ ਮਾਈ ਨੇ ਤੇ ਕਦੇ ਵੀ ਕੋਈ ਪੁੰਨ ਦਾਨ ਨਹੀਂ ਕੀਤਾ। ਯਮਰਾਜ ਨੇ ਕਿਹਾ, ਮਾਈ ਤੂੰ ਸਾਰੀ ਉਮਰ ਇੱਕ ਵਰਕੇ ਤੇ ਵੀ ਕਦੇ ਕਿਸੇ ਨੂੰ ਕੋਈ ਪੁੰਨ ਦਾਨ ਦਾ ਕੰਮ ਨਹੀਂ ਕੀਤਾ ਤੇ ਫਿਰ ਇਸੇ ਲਈ ਤੂੰ ਨਰਕਾਂ ਦੀ ਹੱਕਦਾਰ ਹੈ। ਮਾਈ ਨੇ ਕਿਹਾ, ਇਸ ਵਿੱਚ ਮੇਰੀ ਕੀ ਗਲਤੀ ਹੈ? ਗਲਤੀ ਤਾਂ ਸਾਰੀ ਤੁਹਾਡੀ ਹੈ ਕਿ ਤੁਸੀਂ ਮੇਰੇ ਲੇਖ ਹੀ ਏਦਾਂ ਦੇ ਲਿਖੇ ਹੋਏ ਸਨ ਵੀ ਦਾਨ ਪੁੰਨ ਮੈਂ ਕੀ ਕਰਨਾ ਸੀ ਜਦੋਂ ਆਪਣੇ ਲਈ ਹੀ ਰੋਟੀ ਖਾਣ ਨੂੰ ਨਹੀਂ ਮਿਲਦੀ ਸੀ। ਜਦੋਂ ਮਾਈ ਨੇ ਇਹ ਗੱਲ ਕਹੀ ਤਾਂ ਯਮਰਾਜ ਨੇ ਕਿਹਾ, ਮਾਈ ਮੈਂ ਤਾਂ ਕਰਮਾਂ ਦਾ ਲੇਖਾ ਜੋਖਾ ਕਰਨਾ ਹੈ, ਜਿੰਨੇ ਤੇਰੇ ਲੇਖ ਲਿਖੇ ਹਨ ਤੂੰ ਉਹਦੇ ਕੋਲ ਜਾ ਕੇ ਫਰਿਆਦ ਕਰ।
ਹੁਣ ਜੋ ਲੇਖਾ ਲਿਖਣ ਵਾਲਾ ਸੀ, ਮਾਈ ਨੂੰ ਉਸਦੇ ਕੋਲ ਭੇਜ ਦਿੱਤਾ ਗਿਆ। ਜਦੋਂ ਉਹਦੇ ਕੋਲ ਮਾਈ ਗਈ ਤੇ ਮਾਈ ਨੇ ਜਾ ਕੇ ਕਿਹਾ ਵੀ ਜਿਹੜਾ ਧਰਮਰਾਜ ਹੈ, ਉਹ ਮੈਨੂੰ ਨਰਕਾਂ ਵਿੱਚ ਸੁੱਟਦਾ ਪਿਆ ਹੈ। ਉਹਨੇ ਕਿਹਾ ਹੈ ਮੈਂ ਸਾਰੀ ਜ਼ਿੰਦਗੀ ਕੋਈ ਪੁੰਨ ਦਾ ਕੰਮ ਨਹੀਂ ਕੀਤਾ ਹੈ। ਅੱਗੋਂ ਉਹ ਕਹਿੰਦਾ ਵੀ ਹੁਣ ਤੂੰ ਨਰਕਾਂ ਦੀ ਹੀ ਹੱਕਦਾਰ ਹੈ। ਪਰ ਮਾਈ ਕਹਿੰਦੀ, ਪਰ ਮੇਰੇ ਹਿੱਸੇ ਵਿੱਚ ਗਰੀਬੀ ਆਈ ਸੀ ਤੇ ਦੱਸੋ ਮੈਂ ਦਾਨ ਪੁੰਨ ਕਿੱਥੋਂ ਕਰਦੀ। ਲੇਖਾ ਲਿਖਣ ਵਾਲੇ ਨੇ ਕਿਹਾ, ਠੀਕ ਹੈ ਮਾਈ, ਮੈਂ ਤੇਰਾ ਲੇਖਾ ਜੋਖਾ ਦੇਖਦਾ ਹਾਂ, ਮੈਂ ਤੇਰੇ ਲੇਖ ਦੇਖਦਾ ਹਾਂ, ਉਸ ਵਿੱਚ ਕੀ ਲਿਖਿਆ ਹੋਇਆ ਹੈ। ਜਦੋਂ ਲੇਖ ਲਿਖਣ ਵਾਲੇ ਨੇ ਮਾਈ ਦੇ ਲੇਖਾਂ ਨੂੰ ਕੇ ਵੇਖਿਆ ਤਾਂ ਸਾਰਿਆਂ ਦੇ ਉੱਤੇ ਹੀ ਧਨ ਰਾਸ਼ੀ, ਧਨ ਰਾਸ਼ੀ ਲਿਖੀ ਹੋਈ ਸੀ। ਉਹਨੇ ਕਿਹਾ, ਮਾਈ, ਮੈਂ ਤਾਂ ਤੇਰੇ ਜਿੰਨੇ ਲੇਖ ਲਿਖੇ ਸੀ ਉਸ ਦੇ ਹਿਸਾਬ ਨਾਲ ਤਾਂ ਤੇਰੇ ਕੋਲ ਬੜੀ ਮਾਇਆ ਹੋਣੀ ਚਾਹੀਦੀ ਸੀ। ਉਹਨੇ ਕਿਹਾ ਵੀ ਮੈਂ ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ। ਕਹਿੰਦੇ ਦੂਸਰਾ ਮੇਰੇ ਤਾਂ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ। ਅੱਗੋਂ ਲੇਖਾ ਲਿਖਣ ਵਾਲੇ ਨੇ ਕਿਹਾ, ਮਾਈ, ਤੇਰੇ ਲੇਖਾਂ ਤੇ ਤਾਂ ਸਾਰਾ ਕੁਝ ਧਨ ਸੰਪਤੀ ਲਿਖੀ ਹੋਈ ਸੀ। ਮਾਈ ਨੇ ਕਿਹਾ, ਫਿਰ ਮੈਨੂੰ ਤਾਂ ਮਿਲੀ ਨਹੀਂ। ਉਸਨੇ ਕਿਹਾ ਵੀ ਇਹਦੇ ਲਈ ਤੂੰ ਅਕਾਲ ਪੁਰਖ ਪਰਮਾਤਮਾ ਦੇ ਕੋਲ ਜਾ, ਜਾਂ ਫਿਰ ਕਿਸੇ ਇਹੋ ਜਿਹੇ ਦੇ ਅੱਗੇ ਜਾ ਕੇ ਬੇਨਤੀ ਕਰ ਜੋ ਤੈਨੂੰ ਇਸ ਦਾ ਸੱਚ ਦੱਸ ਸਕੇ ਵੀ ਤੇਰੇ ਕਰਮਾਂ ਵਿੱਚ ਤਾਂ ਧਨ ਸੰਪਤੀ ਸੀ, ਪਰ ਤੈਨੂੰ ਮਿਲੀ ਕਿਉਂ ਨਹੀਂ ਤੇ ਇਸ ਦੇ ਕਰਕੇ ਤੂੰ ਦਾਨ ਪੁੰਨ ਨਹੀਂ ਕਰ ਸਕੀ। ਕਹਿੰਦੇ ਉਹ ਮਾਈ ਅੱਗੇ ਚਲੀ ਗਈ। ਜਦੋਂ ਉਹ ਉੱਥੋਂ ਅੱਗੇ ਗਈ ਤਾਂ ਉਸਨੇ ਅਕਾਲ ਪੁਰਖ ਨੂੰ ਸਾਰੀ ਗੱਲ ਦੱਸੀ ਵੀ ਮੈਂ ਸਾਰੀ ਜ਼ਿੰਦਗੀ ਇੱਕੋ ਹੀ ਜਿਹੜੇ ਇਹ ਲੀੜੇ ਪਾਏ ਹੋਏ ਹਨ, ਇਹਨਾਂ ਵਿੱਚ ਹੀ ਜ਼ਿੰਦਗੀ ਗੁਜ਼ਾਰ ਦਿੱਤੀ, ਉਹ ਵੀ ਪਾਟੇ ਹੋਏ ਨੇ। ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ ਹੈ। ਮੇਰਾ ਪਤੀ ਤਾਂ ਪਹਿਲਾਂ ਹੀ ਅਕਾਲ ਚਲਾਣਾ ਕਰ ਗਿਆ ਸੀ। ਕਹਿੰਦੇ ਸਾਰੀ ਜ਼ਿੰਦਗੀ ਮੁਸੀਬਤਾਂ ਵਿੱਚ ਹੀ ਕੱਢੀ ਹੈ, ਆਪ ਖਾਣਾ ਖਾਣ ਨੂੰ ਨਹੀਂ ਮਿਲਦਾ ਸੀ ਤੇ ਫਿਰ ਮੈਂ ਦਾਨ ਪੁੰਨ ਕਿੱਥੋਂ ਕਰਦੀ, ਤੇ ਹੁਣ ਧਰਮਰਾਜ ਮੈਨੂੰ ਨਰਕਾਂ ਵਿੱਚ ਸੁੱਟਦਾ ਪਿਆ ਹੈ ਤੇ ਹੁਣ ਦੱਸੋ ਮੈਂ ਕੀ ਕਰਾਂ। ਕਹਿੰਦੇ ਹੁਣ ਜਦੋਂ ਉਸ ਇੱਕ ਜੋਤ ਨੇ ਉਸ ਮਾਈ ਨੂੰ ਦੇਖਿਆ ਤੇ ਉਸਨੇ ਕਿਹਾ ਵੀ ਦੇਖ, ਤੇਰੇ ਹਿੱਸੇ ਵਿੱਚ ਬੜੀ ਜ਼ਿਆਦਾ ਧਨ ਸੰਪਤੀ ਲਿਖੀ ਹੋਈ ਸੀ, ਪਰ ਇਹ ਸਾਰੀ ਜਿਹੜੀ ਮਾਇਆ ਸੀ ਨਾ, ਇਹ ਅੰਮ੍ਰਿਤ ਵੇਲੇ ਤੇਰੇ ਬੂਹੇ ਤੇ ਹਰ ਰੋਜ਼ ਜਾਂਦੀ ਸੀ, ਤੇਰੇ ਬੂਹੇ ਤੋਂ ਹੀ ਵਾਪਸ ਮੁੜ ਆਉਂਦੀ ਸੀ। ਮਾਈ ਨੇ ਕਿਹਾ ਵੀ ਐਸਾ ਕਿਉਂ?
ਪਰਮਾਤਮਾ ਨੇ ਕਿਹਾ, ਤੂੰ ਕਰਮ ਹੀ ਇਹੋ ਜਿਹੇ ਕਰਦੀ ਸੀ, ਲੋਕਾਂ ਦੇ ਘਰ ਜਿਹੜਾ ਕੰਮ ਕਰਕੇ ਆਉਂਦੀ ਤੈਨੂੰ ਉਸ ਦੀ ਧਨ ਰਾਸ਼ੀ ਵੀ ਮਿਲਦੀ ਸੀ, ਤੇਰੇ ਪੁੱਤ ਵੀ ਕਮਾ ਕੇ ਲਿਆਂਦੇ ਸੀ, ਉਹ ਵੀ ਤੈਨੂੰ ਧਨ ਰਾਸ਼ੀ ਮਿਲਦੀ ਸੀ, ਪਰ ਤੇਰੇ ਘਰ ਨਾ ਮਾਇਆ ਜਦੋਂ ਵੀ ਜਾਂਦੀ ਸੀ ਉਹ ਵਾਪਸ ਮੁੜ ਆਉਂਦੀ, ਤੇਰੀ ਧਨ ਰਾਸ਼ੀ ਅਜਾਇਆ ਹੀ ਖਰਚ ਹੋ ਜਾਂਦੀ ਸੀ। ਉਹਨੇ ਕਿਹਾ ਵੀ ਐਸਾ ਕਿਉਂ? ਪਰਮਾਤਮਾ ਨੇ ਕਿਹਾ, ਦੇ ਇਹਦੇ ਪਿੱਛੇ ਇੱਕ ਕਾਰਨ ਸੀ। ਤੂੰ ਆਪਣੇ ਘਰ ਦਲਿੱਦਰ ਪਸਾਰ ਕੇ ਰੱਖਦੀ ਸੀ। ਰਾਤ ਨੂੰ ਜਿਨ੍ਹਾਂ ਭਾਂਡਿਆਂ ਵਿੱਚ ਤੁਸੀਂ ਖਾਣਾ ਖਾਇਆ ਕਰਦੇ ਸੀ, ਤੂੰ ਜੂਠੇ ਭਾਂਡੇ ਰੱਖ ਕੇ ਸੋ ਜਾਇਆ ਕਰਦੀ ਸੀ। ਤੂੰ ਜੂਠੇ ਭਾਂਡਿਆਂ ਨੂੰ ਰਾਤ ਨੂੰ ਕਦੀ ਵੀ ਨਹੀਂ ਧੋਤਾ। ਉਸ ਜੂਠ ਨੂੰ ਤੂੰ ਸਵੇਰੇ ਜਦੋਂ ਤੇਰਾ ਸਮਾਂ ਲੱਗਦਾ ਉਦੋਂ ਤੂੰ ਧੋਂਦੀ ਸੀ। ਦੂਜਾ, ਤੁਸੀਂ ਅੰਮ੍ਰਿਤ ਵੇਲੇ ਕਦੇ ਵੀ ਨਹੀਂ ਉੱਠਿਆ ਕਰਦੇ ਸੀ। ਤੁਸੀਂ ਤੇ ਅੰਮ੍ਰਿਤ ਵੇਲੇ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਸੀ ਤੇ ਉਹ ਲੰਮੀਆਂ ਤਾਣ ਕੇ ਜਦੋਂ ਸੁੱਤੇ ਪਏ ਹੁੰਦੇ ਸੀ ਤੇ ਤੁਹਾਡੇ ਘਰ ਵਿੱਚ ਗੋਡੇ ਗੋਡੇ ਦਲਿੱਦਰ ਪਿਆ ਹੁੰਦਾ ਸੀ। ਇਸ ਕਰਕੇ ਜਦੋਂ ਮਾਇਆ ਆਉਂਦੀ ਤੇ ਮਾਇਆ ਨੇ ਦੇਖਿਆ ਵੀ ਤੁਹਾਡੇ ਘਰ ਤਾਂ ਰਾਤ ਦੇ ਜਿਹੜੇ ਭਾਂਡੇ ਤੁਸੀਂ ਸਵੇਰੇ ਮਾਂਜਦੇ ਹੋ, ਇੰਨਾ ਵੀ ਊਧਮ ਨਹੀਂ ਕਰਦੇ, ਇਸ ਕਰਕੇ ਉਹ ਤੁਹਾਡੇ ਬੂਹੇ ਤੋਂ ਹੀ ਵਾਪਸ ਮੁੜ ਜਾਂਦੀ ਸੀ। ਉਹਨੇ ਕਿਹਾ ਵੀ ਇਹ ਸਾਰਾ ਕੁਝ ਸਿਰਫ ਇਸੇ ਕਰਕੇ ਹੋਇਆ ਵੀ ਤੁਸੀਂ ਰਾਤ ਨੂੰ ਜੂਠੇ ਭਾਂਡੇ ਰੱਖ ਕੇ ਸੋ ਜਾਂਦੇ ਸੀ। ਪਰਮਾਤਮਾ ਨੇ ਕਿਹਾ, ਮਾਈ, ਜਿਹੜੇ ਲੋਕ ਰਾਤ ਦੇ ਜੂਠੇ ਭਾਂਡੇ ਰੱਖ ਕੇ ਸੌਂਦੇ ਨੇ, ਉਹ ਦਲਿੱਦਰ ਤੇ ਆਲਸ ਨੂੰ ਕੁੰਡਲੀ ਮਾਰ ਕੇ ਸੌਂਦੇ ਨੇ, ਉਹ ਰੋਗ ਨੂੰ ਆਪਣੇ ਘਰ ਨਿਯੋਤਾ ਦਿੰਦੇ ਨੇ, ਤਾਂ ਕਰਕੇ ਤੇਰੇ ਹਿੱਸੇ ਵਿੱਚ ਵੀ ਜਿਹੜੀ ਧਨ ਸੰਪਤੀ ਲਿਖੀ ਹੋਈ ਸੀ ਉਹ ਤੈਨੂੰ ਨਾ ਮਿਲੀ ਤੇ ਮਾਇਆ ਤੇਰੇ ਘਰ ਦੇ ਹਾਲਾਤ ਦੇਖ ਕੇ ਵਾਪਸ ਮੁੜ ਜਾਂਦੀ ਸੀ। ਕਹਿੰਦੇ ਉਹ ਮਾਈ ਨੇ ਹੁਣ ਆਪਣੇ ਮੱਥੇ ਤੇ ਹੱਥ ਮਾਰਿਆ ਵੀ ਮੇਰੇ ਲੇਖਾਂ ਕਰਮਾਂ ਵਿੱਚ ਤੇ ਇੰਨੀ ਜ਼ਿਆਦਾ ਧਨ ਸੰਪਤੀ ਲਿਖੀ ਹੋਈ ਸੀ, ਮੈਂ ਆਪਣੇ ਦਲਿੱਦਰ ਦੇ ਕਾਰਨ ਇਹ ਸਾਰਾ ਕੁਝ ਗਵਾ ਬੈਠੀ ਹਾਂ। ਕਹਿੰਦੇ ਯਮਰਾਜ ਦੇ ਕੋਲ ਗਈ, ਯਮਰਾਜ ਨੇ ਲੇਖਾ ਜੋਖਾ ਕਰਕੇ ਉਸ ਨੂੰ ਨਰਕਾਂ ਵਿੱਚ ਸੁੱਟ ਦਿੱਤਾ। ਹੁਣ ਇਸ ਗੱਲ ਤੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ? ਇਸ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਆਪਾਂ ਦਲਿੱਦਰ ਕਰਦੇ ਹਾਂ ਤਾਂ ਆਪਣੇ ਘਰ ਰੋਗ ਤੇ ਜਿਹੜੀ ਪੈਸੇ ਦੀ ਕਮੀ ਆਉਂਦੀ ਹੈ। ਜਿਹੜੀਆਂ ਬੀਬੀਆਂ ਰਾਤ ਨੂੰ ਐਵੇਂ ਭਾਂਡੇ ਰੱਖ ਕੇ ਸੋ ਜਾਂਦੀਆਂ ਨੇ, ਭਾਂਡੇ ਨਹੀਂ ਧੋਂਦੀਆਂ, ਇਹਦੇ ਪਿੱਛੇ ਦੋ ਕਾਰਨ ਨੇ, ਇੱਕ ਤੇ ਧਾਰਮਿਕ ਹੈ ਤੇ ਦੂਜਾ ਵਿਗਿਆਨਿਕ ਹੈ। ਇੱਕ ਕਾਰਨ ਲੋਕ ਇਹ ਕਹਿੰਦੇ ਨੇ, ਜਿਹੜੇ ਸਿਆਣੇ ਸਨ ਵੱਡੇ ਵਡੇਰੇ, ਉਹ ਕਹਿੰਦੇ ਸੀ ਵੀ ਜਦੋਂ ਰਾਤ ਨੂੰ ਆਪਾਂ ਭਾਂਡੇ ਏਦਾਂ ਰੱਖ ਕੇ ਸੋ ਜਾਂਦੇ ਹਾਂ ਤਾਂ ਸਵੇਰੇ ਉੱਠ ਕੇ ਉਹਨਾਂ ਭਾਂਡਿਆਂ ਨੂੰ ਧੋਤਾ ਜਾਂਦਾ ਹੈ ਤੇ ਇਹਦਾ ਭਾਵ ਘਰ ਦੇ ਵਿੱਚ ਦਲਿੱਦਰ ਤੇ ਰੋਗ ਹੋਣਗੇ, ਉਸ ਘਰ ਪੈਸੇ ਦੀ ਕਮੀ ਆਵੇਗੀ ਹੀ ਆਵੇਗੀ। ਕਹਿੰਦੇ ਮਾਇਆ ਹਰ ਘਰ ਸਵੇਰੇ ਜਾਂਦੀ ਹੈ। ਜਿਸ ਘਰ ਸਵੇਰੇ ਜੂਠੇ ਭਾਂਡੇ ਉੱਦਾਂ ਹੀ ਰਾਤ ਦੇ ਪਏ ਹੁੰਦੇ ਨੇ ਅਤੇ ਲੋਕ ਸਵੇਰੇ ਸੁੱਤੇ ਹੁੰਦੇ ਨੇ ਲੰਮੀਆਂ ਤਾਣ ਕੇ, ਘਰ ਦੇ ਬੂਹੇ ਤੇ ਗੰਦਗੀ ਦਾ ਢੇਰ ਲੱਗਿਆ ਹੁੰਦਾ ਹੈ, ਜਾਲੇ ਏਦਾਂ ਹੀ ਲੱਗੇ ਹੁੰਦੇ ਪਏ ਨੇ, ਤਾਂ ਮਾਇਆ ਉਹਨਾਂ ਦੇ ਬੂਹੇ ਤੋਂ ਹੀ ਵਾਪਸ ਚਲੀ ਜਾਂਦੀ ਹੈ। ਉੱਥੇ ਦਲਿੱਦਰ ਆ ਕੇ ਬੈਠ ਜਾਂਦਾ ਹੈ। ਵਿਗਿਆਨ ਕਹਿੰਦਾ ਵੀ ਜਦੋਂ ਤੁਸੀਂ ਰਾਤ ਦੇ ਭਾਂਡੇ ਏਦਾਂ ਹੀ ਰੱਖ ਕੇ ਸੋ ਜਾਂਦੇ ਹੋ, ਜਦੋਂ ਸਵੇਰ ਹੁੰਦੀ ਹੈ ਤੇ ਕਹਿੰਦੇ ਉਸ ਵਿੱਚ ਕਈ ਤਰ੍ਹਾਂ ਦੇ ਕੀਟਾਣੂ, ਬੈਕਟੀਰੀਆ ਲੱਗ ਜਾਂਦੇ ਨੇ ਤੇ ਭਾਵੇਂ ਫਿਰ ਸਵਾਹ ਨਾਲ ਤੁਸੀਂ ਭਾਂਡਿਆਂ ਨੂੰ ਸਾਬਣ ਦੇ ਨਾਲ ਜਿੰਨਾ ਮਰਜ਼ੀ ਮਾਂਜ ਲਓ, ਉਹ ਉਸ ਵਿੱਚ ਹੀ ਰਹਿੰਦੇ ਨੇ। ਜਦੋਂ ਫਿਰ ਦੁਬਾਰਾ ਉਸ ਵਿੱਚ ਚੀਜ਼ ਪਾ ਕੇ ਖਾਂਦੇ ਹੋ ਤਾਂ ਉਸ ਵਿੱਚ ਖਾਣ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਨੇ। ਜਦੋਂ ਰੋਗ ਲੱਗਣਗੇ, ਦਵਾਈਆਂ ਖਾਓਗੇ, ਪੈਸੇ ਅਜਾਇਆ ਹੀ ਖਰਚ ਹੋਣਗੇ। ਇਸ ਕਰਕੇ ਸਿਆਣੇ ਵੱਡੇ ਵਡੇਰੇ ਕਿਹਾ ਕਰਦੇ ਸੀ ਵੀ ਜਿਹੜਾ ਕੰਮ ਹੁਣ ਹੁਣ ਹੋ ਜੇ ਨਾ, ਉਹਦੇ ਵਰਗੀ ਕੋਈ ਰੀਸ ਨਹੀਂ ਹੋਏਗੀ। ਇਸ ਕਰਕੇ ਜਦੋਂ ਰਾਤ ਦੇ ਭਾਂਡੇ ਨੇ, ਉਸ ਨੂੰ ਰਾਤ ਨੂੰ ਹੀ ਧੋ ਕੇ ਸੋਇਆ ਕਰੋ। ਇਹਦੇ ਕਰਕੇ ਆਪਣੇ ਘਰੋਂ, ਆਪਣੇ ਘਰ ਵਿੱਚ ਮਾਇਆ ਆਉਂਦੀ ਹੈ ਤੇ ਦਲਿੱਦਰ ਕੋਹਾਂ ਦੂਰ ਹੋ ਜਾਂਦਾ ਹੈ। ਜੋ ਮਨੁੱਖ ਆਪਣੇ ਘਰੋਂ ਦਾਨ ਪੁੰਨ ਕਰਦਾ ਹੈ, ਉਹਦੇ ਘਰ ਤੇ ਅਮੀਰੀ ਆਵੇਗੀ ਹੀ ਆਵੇਗੀ। ਇਸ ਕਰਕੇ ਜਿਹੜਾ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਦਾ ਹੈ, ਪਰਮਾਤਮਾ ਉਹਦੇ ਘਰ ਮਿਹਰ ਦਾ ਮੀਂਹ ਹਮੇਸ਼ਾ ਵਰਸਾਉਂਦੇ ਨੇ। ਇਸ ਕਰਕੇ ਰਾਤ ਨੂੰ ਕਦੇ ਵੀ ਇਹ ਕੰਮ ਨਾ ਕਰੋ, ਜੂਠੇ ਭਾਂਡੇ ਰੱਖ ਕੇ ਕਦੇ ਵੀ ਨਾ ਸੋਇਆ ਕਰੋ। ਜੋ ਮਨੁੱਖ ਇਹ ਕੰਮ ਕਰਦਾ ਹੈ ਤਾਂ ਸਮਝ ਲਓ ਵੀ ਤੁਹਾਡੇ ਘਰ ਵਿੱਚ ਦਲਿੱਦਰ ਨੇ ਆ ਕੇ ਪੈਰ ਪਸਾਰਨੇ ਹੀ ਪਸਾਰਨੇ ਨੇ। ਤੁਸੀਂ ਆਪ ਰੋਗਾਂ ਨੂੰ ਨਿਯੋਤਾ ਦੇ ਰਹੇ ਹੋ ਵੀ ਸਾਡੇ ਘਰ ਰੋਗ ਆਉਣ ਤੇ ਅਸੀਂ ਉਹਨਾਂ ਰੋਗਾਂ ਨੂੰ ਮਾਣੀਏ ਤੇ ਬਿਮਾਰ ਹੋਈਏ ਤੇ ਪੈਸੇ ਅਜਾਇਆ ਹੀ ਖਰਚ ਹੋਣ। ਇਸ ਕਰਕੇ ਛੋਟੀਆਂ-ਛੋਟੀਆਂ ਗੱਲਾਂ ਨੂੰ ਪੱਲੇ ਬੰਨ੍ਹ ਲਓ। ਇਹ ਗੱਲਾਂ ਤੁਹਾਨੂੰ ਛੋਟੀਆਂ ਲੱਗਦੀਆਂ ਨੇ, ਪਰ ਜਦੋਂ ਮੰਨੋਗੇ ਤੇ ਘਰ ਸੁੱਖ ਸਮਰਿੱਧੀ ਆ ਜਾਵੇਗੀ, ਘਰ ਦੀ ਗਰੀਬੀ ਦੂਰ ਹੋ ਜਾਵੇਗੀ।